ਬਾਈ, ਇਟਲੀ ਦੇ ਰਾਜੇ ਨੇ 700 ਸਾਲ ਪਹਿਲਾਂ ਇਹ ਪਾਣੀ ਦੇ ਵਿੱਚ, ਝੀਲ ਦੇ ਵਿੱਚ ਕਿਲ੍ਹਾ ਬਣਾਇਆ ਸੀ। ਇਟਲੀ ਦੀ ਸਭ ਤੋਂ ਵੱਡੀ ਝੀਲ ਹੈ ਬਾਈ, ਜਿਹਦੇ 'ਚ ਇਹ ਕਿਲ੍ਹਾ ਬਣਿਆ ਹੋਇਆ। ਤੇ ਇਹ ਕਿਲ੍ਹਾ ਕੋਈ ਆਮ ਕਿਲ੍ਹਾ ਨਹੀਂ ਸੀ, ਦੁਸ਼ਮਣ ਦੇ ਲਈ ਤੋਪ ਦਾ ਕੰਮ ਕਰਦਾ ਸੀ ਬਾਈ ਜੀ ਇਹ ਕਿਲ੍ਹਾ। ਤੇ ਦੇਖ ਸਕਦੇ ਹੋ ਤੁਸੀਂ, ਪਾਣੀ ਦੇ ਵਿੱਚ ਹੈ ਸਾਰਾ ਕਿਲ੍ਹਾ। ਤੇ ਬਾਈ, ਜਿੱਥੇ ਇਹ ਪਾਣੀ ਹੈ ਨਾ, ਦੱਸਿਆ ਜਾ ਰਿਹਾ ਵੀ ਇਹਦੀ ਜਿਹੜੀ ਡੂੰਘਾਈ ਹੈ 20 ਤੋਂ 25 ਫੁੱਟ ਡੂੰਘਾ ਇਹ। ਤੇ ਪਾਣੀ ਦੇ ਵਿੱਚ 20 ਤੋਂ 25 ਫੁੱਟ ਡੂੰਘਾਈ ਤੇ ਪਾਣੀ ਦੇ ਵਿੱਚ ਕਿਲ੍ਹਾ ਬਣਾਉਣਾ, ਤੇ ਕਿਸ ਤਰ੍ਹਾਂ ਬਣਾਇਆ ਹੋਣਾ ਇਹ? ਇਹ ਕਿਲ੍ਹੇ ਨੂੰ ਡਿਫੈਂਸ ਦੇ ਤੌਰ ਤੇ ਵਰਤਿਆ ਜਾਂਦਾ ਸੀਗਾ। ਇਹ ਕੰਧ, ਚਾਰ ਦੀਵਾਰੀ, ਚਾਰ ਦੀਵਾਰੀ ਦੇ ਅੰਦਰ ਇਹ ਕਿਲ੍ਹਾ। ਤੇ ਇੱਥੇ ਦੱਸਦੇ ਆ ਜੀ ਵੀ ਇੱਥੇ ਨਾ ਕਿਸ਼ਤੀਆਂ ਵਗੈਰਾ ਖੜਦੀਆਂ ਹੁੰਦੀਆਂ ਸੀਗੀਆਂ ਸੈਨਾ ਦੀਆਂ, ਔਰ ਇਹ ਕਿਲ੍ਹੇ ਦੇ ਚਾਰੇ ਪਾਸੇ ਸੈਨਾ ਹੁੰਦੀ ਸੀ ਤੇ ਉਹ ਫਿਰ ਸੈਨਾ ਪਾਣੀ ਦੇ ਵਿੱਚ ਹੀ ਹੁੰਦੀ ਸੀਗੀ। ਤੇ ਅੰਦਰ ਜਾਣ ਦੇ ਲਈ ਛੋਟੇ ਗੇਟ ਜਿਹੜੇ ਹੈਗੇ ਆ ਰੱਖੇ ਗਏ ਸੀਗੇ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਇਸ ਵਕਤ ਮੈਂ ਇਟਲੀ ਦੇ ਵਿੱਚ ਹਾਂ। ਇਟਲੀ ਦੀਆਂ ਬਹੁਤ ਸਾਰੀਆਂ ਇਤਿਹਾਸਕ ਚੀਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਤੇ ਆਪ ਵੀ ਲੈ ਰਹੇ ਹਾਂ। ਪਹਿਲਾਂ ਤੁਹਾਨੂੰ ਇਟਲੀ ਦੀ ਇੱਕ ਅਜਿਹੀ ਥਾਂ ਦਿਖਾਈ, ਕਿਉਂਕਿ ਇਟਲੀ ਦੇ ਵਿੱਚ ਇੱਕ ਅਜਿਹਾ ਦੇਸ਼ ਹੈ ਜਿੱਥੇ ਇੱਕ ਕਾਨੂੰਨ ਪਾਸ ਹੈ ਵੀ ਤੁਸੀਂ ਕੋਈ ਵੀ ਪੁਰਾਣੀਆਂ ਇਮਾਰਤਾਂ ਨੂੰ ਆਪਣੀ ਮਰਜ਼ੀ ਦੇ ਨਾਲ ਢਹਿ ਢੇਰੀ ਨਹੀਂ ਕਰ ਸਕਦੇ। ਤਾਂ ਉਹ ਵੈਨਿਸ ਸ਼ਹਿਰ ਦੀਆਂ ਗਲੀਆਂ ਦਿਖਾਈਆਂ ਸੀਗੀਆਂ ਤੁਹਾਨੂੰ, ਜਿਹਦੇ 'ਚ ਸਾਫ਼ ਤੌਰ ਤੇ ਤੁਸੀਂ ਵੇਖਿਆ ਵੀ ਅੱਜ ਵੀ ਪੁਰਾਤਨ ਨੇ ਘਰ। ਤੇ ਇੱਥੇ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਵੱਲੋਂ ਸੰਭਾਲੀਆਂ ਗਈਆਂ ਨੇ, ਤਾਂ ਉਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਕਿਲ੍ਹਾ ਮੇਰੇ ਪਿੱਛੇ ਦੇਖ ਰਹੇ ਹੋ ਜਿਹੜਾ, ਇਹ ਤੁਸੀਂ ਵੇਖ ਸਕਦੇ ਹੋ ਜੀ ਕਿਲ੍ਹਾ ਤੇ ਪੁਰਾਤਨ ਕਿਲ੍ਹਾ। ਔਰ ਇਹ ਕਿਲ੍ਹਾ ਕੋਈ ਆਮ ਕਿਲ੍ਹਾ ਨਹੀਂ ਬਾਈ ਜੀ, ਪਾਣੀ ਦੇ ਵਿੱਚ ਬਣਾਇਆ ਹੋਇਆ ਕਿਲ੍ਹਾ। ਦੇਖੋ, ਇਟਲੀ ਦੀ ਸਭ ਤੋਂ ਵੱਡੀ ਝੀਲ ਹੈ ਬਾਈ, ਜਿਹਦੇ 'ਚ ਇਹ ਕਿਲ੍ਹਾ ਬਣਿਆ ਹੋਇਆ। ਤੇ ਇਹ ਕਿਲ੍ਹਾ ਕੋਈ ਆਮ ਕਿਲ੍ਹਾ ਨਹੀਂ ਸੀ, ਦੁਸ਼ਮਣ ਦੇ ਲਈ ਤੋਪ ਦਾ ਕੰਮ ਕਰਦਾ ਸੀ ਬਾਈ ਜੀ ਇਹ ਕਿਲ੍ਹਾ। ਸਿਰਮਿਓਨੇ ਪਿੰਡ ਹੈ ਔਰ ਅੰਗਰੇਜ਼ੀ ਦੇ ਵਿੱਚ ਇਹਨੂੰ ਸਰਮਿਓਨੇ ਵੀ ਕਿਹਾ ਜਾਂਦਾ ਹੈ। ਸੋ ਇੱਥੇ ਪਿੰਡਾਂ ਬਾਰੇ ਵੀ ਦੱਸਾਂਗੇ। ਪਿੰਡਾਂ ਦਾ ਇੱਕ ਬਹੁਤ ਵੱਖਰਾ ਇਤਿਹਾਸ ਹੈ ਔਰ ਬਹੁਤ ਜ਼ਿਆਦਾ ਪਾਵਰਾਂ ਪਿੰਡਾਂ ਨੂੰ ਦਿੱਤੀਆਂ ਗਈਆਂ। ਸਰਪੰਚ ਪ੍ਰਧਾਨ ਮੰਤਰੀ ਜਿੰਨੀ ਪਾਵਰ ਰੱਖਦਾ ਇੱਥੇ ਹਰੇਕ ਪਿੰਡ ਦਾ ਸਰਪੰਚ। ਸੋ ਇਹ ਤੁਸੀਂ ਵੇਖੋ ਸਾਹਮਣੇ ਕਿਲ੍ਹਾ ਪਾਣੀ ਦੇ ਵਿੱਚ ਬਣਿਆ ਹੋਇਆ। ਪਾਣੀ ਦੇ ਵਿੱਚ ਬਣਾਉਣ ਦਾ ਕਾਰਨ ਕੀ ਸੀਗਾ? ਇਹ 13ਵੀਂ ਸਦੀ ਦਾ ਕਿਲ੍ਹਾ ਹੈ ਜੀ, ਯਾਨੀ ਕਿ ਸੰਨ 1300 ਤੋਂ ਅੱਜ ਦੇਖ ਲਓ ਤੁਸੀਂ 24 ਚੱਲ ਰਿਹਾ ਜੀ, 2024, ਤਾਂ ਲਗਭਗ 700 ਸਾਲ ਪੁਰਾਣਾ ਕਿਲ੍ਹਾ। ਇੱਕ ਵਾਰ ਜ਼ਰੂਰ ਦਿਖਾਇਓ। ਵੇਖੋ ਥੱਲੇ ਪਾਣੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਅੱਜ ਵੀ ਇਹ ਉਸੇ ਤਰ੍ਹਾਂ ਬਣਿਆ ਹੋਇਆ ਜਿਹੜਾ ਕਿਲ੍ਹਾ ਇੱਥੇ ਸਥਿਤ ਹੈ। ਸੋ ਅੰਦਰ ਦੇ ਪਾਰਟ ਦੇ ਵਿੱਚ ਲੈ ਕੇ ਜਾਂਦਾ ਤੁਹਾਨੂੰ। ਇਹ ਇਹਦੀ ਐਂਟਰੀ ਸੀਗੀ ਤੇ ਇਹਦੀਆਂ ਉਸੇ ਤਰ੍ਹਾਂ ਪੁਰਾਤਨ ਇੱਟਾਂ, ਪੁਰਾਣੀਆਂ ਪੱਕੀ ਇੱਟ ਤੇ ਕੁਝ ਹੋਰ ਵੀ ਪੁਰਾਣੀ ਇੱਟ, ਤੇ ਇੱਥੇ ਵੱਡਾ ਗੇਟ ਹੋਊਗਾ ਜਿਹੜਾ ਬੰਦ ਹੁੰਦਾ ਹੋਊਗਾ, ਕਿਉਂਕਿ ਉਹਦਾ ਸਬੂਤ ਜਿਹੜੇ ਹੈਗੇ ਆ ਜਾਂ ਨਿਸ਼ਾਨ ਇਹਨਾਂ ਕਬਜ਼ਿਆਂ ਤੋਂ ਮਿਲਦੇ ਨੇ। ਸੋ ਲੋਹੇ ਦਾ ਵੱਡਾ ਗੇਟ ਹੋਣਾ ਹੈ, ਉਹ ਕਬਜ਼ੇ ਲੱਗੇ ਹੋਏ ਨੇ ਥੱਲੇ ਤੇ ਉੱਤੇ। ਸੋ ਇਹ ਕਿਲ੍ਹਾ ਪਾਣੀ ਦੇ ਵਿੱਚ ਸਥਿਤ ਹੈ। 13ਵੀਂ ਸਦੀ ਦਾ ਇਹ ਕਿਲ੍ਹਾ, ਇਟਲੀ ਦਾ ਝੰਡਾ, ਯੂਰਪੀਅਨ ਯੂਨੀਅਨ ਦਾ ਝੰਡਾ ਲੱਗਾ ਹੋਇਆ। ਤੇ ਇੱਥੇ ਜਿਹੜੇ ਪਿੰਡ ਹੈ ਉਹਨਾਂ ਦਾ ਆਪਣਾ ਝੰਡਾ ਹੈ ਜੀ। ਇੱਥੇ ਜਿੰਨੇ ਵੀ ਪਿੰਡ ਹੈ ਤੁਹਾਨੂੰ ਹਰ ਇੱਕ ਪਿੰਡ ਦਾ ਆਪਣਾ ਝੰਡਾ ਮਿਲੂਗਾ, ਵੱਖਰਾ ਝੰਡਾ। ਜਿਵੇਂ ਆਪਣੇ ਦੇਸ਼ ਦਾ ਤਾਂ ਇੱਕ ਝੰਡਾ ਹੈ, ਪਰ ਇੱਥੇ ਹਰ ਇੱਕ ਪਿੰਡ ਨੂੰ ਇੱਕ ਵੱਖਰਾ ਝੰਡਾ, ਉਹ ਆਪਣੇ ਪਿੰਡ ਨੂੰ ਆਪਣਾ ਦੇਸ਼ ਹੀ ਮੰਨਦੇ ਨੇ, ਇਸ ਕਰਕੇ ਉਹਨਾਂ ਨੂੰ ਇੱਕ ਵੱਖਰਾ ਝੰਡਾ ਜਿਹੜਾ ਹੈਗਾ ਹੈ ਦਿੱਤਾ ਗਿਆ। ਸੋ ਸਾਫ਼ ਤੌਰ 'ਤੇ ਤੁਸੀਂ ਵੇਖ ਸਕਦੇ ਹੋ ਇਹ ਕਿਲ੍ਹਾ। ਇਹ ਕਿਲ੍ਹਾ ਵਰੋਨਾ ਦੇ ਸ਼ਾਸਕ ਦਾ ਕਿਲ੍ਹਾ ਸੀਗਾ। ਵਰੋਨਾ ਸ਼ਹਿਰ ਇੱਕ ਜਿਹੜਾ ਅੱਜ ਵੀ ਵਸਦਾ ਹੈ, ਤਾਂ ਉਸ ਵੇਲੇ ਦੇ ਉਸ ਸ਼ਹਿਰ ਦੇ ਰਾਜੇ ਦਾ ਇਹ ਕਿਲ੍ਹਾ ਸੀਗਾ, ਜਿਹਨੂੰ 14ਵੀਂ ਸਦੀ ਦੇ ਵਿੱਚ, ਯਾਨੀ ਕਿ ਸਨ 1400 ਦੇ ਵਿੱਚ, 1405 ਦੇ ਵਿੱਚ, ਸਨ 1405 ਦੇ ਵਿੱਚ ਇਹਨੂੰ ਵੈਨਿਸ ਸ਼ਹਿਰ ਦਾ ਜਿਹੜਾ ਰਾਜਾ ਸੀਗਾ, ਸ਼ਾਸਕ ਸੀਗਾ, ਉਹਨੇ ਆਪਣੇ ਵਿੱਚ ਲੈ ਲਿਆ ਸੀਗਾ। ਔਰ ਇਸ ਕਿਲ੍ਹੇ ਦੀ ਫਿਰ ਵਰਤੋਂ ਪਤਾ ਕਿਸ ਦੇ ਲਈ ਹੁੰਦੀ ਸੀ ਬਾਈ ਜੀ? ਇਹ ਕਿਲ੍ਹੇ ਨੂੰ ਡਿਫੈਂਸ ਦੇ ਤੌਰ 'ਤੇ ਵਰਤਿਆ ਜਾਂਦਾ ਸੀਗਾ, ਦੁਸ਼ਮਣ ਦੇ ਉੱਤੇ ਨਿਗਾਹ ਰੱਖਣ ਦੇ ਲਈ, ਜਾਂ ਦੁਸ਼ਮਣ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਨੁਕਸਾਨ ਨਾ ਕਰ ਸਕੇ, ਉਹਦੇ ਲਈ ਵਰਤਿਆ ਜਾਂਦਾ ਸੀਗਾ। ਉਹਦਾ ਕਾਰਨ ਮੈਂ ਤੁਹਾਨੂੰ ਦਿਖਾਉਂਦਾ, ਆਜੋ ਕਿਸ ਤਰ੍ਹਾਂ ਇਹਨੂੰ ਵਰਤਦੇ ਸੀਗੇ। ਇੱਕ ਵਾਰ ਜ਼ਰੂਰ ਬਾਈ ਕਿਲ੍ਹੇ ਦੇ ਉੱਤੇ ਹੀ ਦਿਖਾ ਦਿਓ ਆ ਸਾਰਾ। ਸੋ ਦੇਖੋ ਤਸਵੀਰਾਂ ਤੁਸੀਂ, ਇਹ ਕਿਲ੍ਹਾ ਕਿੰਨਾ ਪੁਰਾਣਾ। ਇੱਥੇ ਜਿਹੜਾ ਇਹ ਆਹ ਕਿਲ੍ਹੇ ਦੇ ਆਲੇ ਦੁਆਲੇ ਚਾਰ ਚੁਫੇਰੇ ਪਾਣੀ ਹੈ ਤੇ ਪਾਣੀ ਤੇ ਇੱਕ ਉਹ ਸਾਹਮਣੇ ਗੇਟ ਦੇਖਦੇ ਹੋ ਤੁਸੀਂ। ਤੁਸੀਂ ਇਹਦੀ ਨੌਲੇਜ ਗੂਗਲ ਤੋਂ ਵੀ ਲੈ ਸਕਦੇ ਹੋ ਜੀ।
ਤੁਹਾਨੂੰ ਮੈਂ ਇਸ ਕਿਲ੍ਹੇ ਬਾਰੇ ਜੋ ਜਾਣਕਾਰੀ ਦਿੱਤੀ ਹੈ, ਜਿੰਨੀ ਮੈਨੂੰ ਉੱਥੋਂ ਮਿਲੀ ਹੈ ਜਾਣਕਾਰੀ, ਗਾਈਡ ਨੇ ਦਿੱਤੀ ਹੈ, ਉਸ ਜਾਣਕਾਰੀ ਦੇ ਮੁਤਾਬਕ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਿਹਾ। ਸੋ ਇਹ ਪਾਣੀ ਆਲੇ ਦੁਆਲੇ ਕਿਲ੍ਹੇ ਦੇ ਚਾਰੇ ਪਾਸੇ ਕੁਝ ਥਾਵਾਂ ਛੱਡ ਕੇ ਆਹ ਕੰਧ ਆ ਗਈ ਜੀ ਇੱਕ, ਇਹ ਕੰਧ ਚਾਰ ਦੀਵਾਰੀ, ਚਾਰ ਦੀਵਾਰੀ ਦੇ ਅੰਦਰ ਇਹ ਕਿਲ੍ਹਾ। ਤੇ ਇੱਥੇ ਦੱਸਦੇ ਆ ਜੀ ਵੀ ਇੱਥੇ ਨਾ ਕਿਸ਼ਤੀਆਂ ਵਗੈਰਾ ਖੜ੍ਹਦੀਆਂ ਹੁੰਦੀਆਂ ਸੀਗੀਆਂ ਸੈਨਾ ਦੀਆਂ, ਔਰ ਇਹ ਕਿਲ੍ਹੇ ਦੇ ਚਾਰੇ ਪਾਸੇ ਸੈਨਾ ਹੁੰਦੀ ਸੀ ਤੇ ਉਹ ਫਿਰ ਸੈਨਾ ਪਾਣੀ ਦੇ ਵਿੱਚ ਹੀ ਹੁੰਦੀ ਸੀਗੀ। ਇਸ ਪਾਣੀ ਦੇ ਵਿੱਚ ਕਿਲ੍ਹੇ ਦੇ ਚਾਰੇ ਪਾਸੇ ਕਿਸ਼ਤੀਆਂ ਹੁੰਦੀਆਂ ਸੀਗੀਆਂ। ਤਾਂ ਤੇ ਅੰਦਰ ਜਾਣ ਦੇ ਲਈ ਛੋਟੇ ਗੇਟ ਜਿਹੜੇ ਹੈਗੇ ਆ ਰੱਖੇ ਗਏ ਸੀਗੇ, ਤੇ ਉਹ ਤੁਸੀਂ ਦੇਖ ਸਕਦੇ ਹੋ। ਕਈ ਹਾਲਾਤਾਂ ਦੇ ਵਿੱਚ ਦੱਸਿਆ ਜਾਂਦਾ ਵੀ ਜਦੋਂ ਪਾਣੀ ਹੋਰ ਵੀ ਚੜ੍ਹ ਜਾਂਦਾ, ਹੁਣ ਪਾਣੀ ਕਹਿੰਦੇ ਨੋਰਮਲ ਹੈ, ਪਰ ਪਾਣੀ ਇੱਥੇ ਉੱਚਾ ਵੀ ਹੋ ਜਾਂਦਾ, ਹੋਰ ਚੜ੍ਹ ਵੀ ਜਾਂਦਾ। ਤਾਂ ਇਹ ਕਿਲ੍ਹੇ ਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾਂਦਾ ਸੀਗਾ ਬਾਈ ਜੀ? ਉਹ ਤਾਂ ਹੈਗੀ ਸਿਕਿਉਰਿਟੀ ਦੇ ਲਈ, ਉਹ ਸਾਹਮਣੇ ਇੱਥੇ ਜਿਹੜੀ ਹੈਗੀ ਇਹ ਸਿਕਿਉਰਿਟੀ ਰਹਿੰਦੀ ਸੀਗੀ, ਕਿਉਂਕਿ ਜਦੋਂ ਵੀ ਕੋਈ ਜੇ ਕਿਸੇ ਨੇ ਹਮਲਾ ਕਰਨਾ, ਮੰਨ ਲਓ ਕਿਸੇ ਦੁਸ਼ਮਣ ਨੇ ਆਉਣਾ ਏ, ਤਾਂ ਉਹ ਕਿਸ਼ਤੀਆਂ ਰਾਹੀਂ ਹੀ ਆਉਂਦਾ ਸੀਗਾ, ਕਿਉਂਕਿ ਵੱਡੀ ਝੀਲ ਹੋਣ ਕਰਕੇ, ਪਾਣੀ ਹੋਣ ਕਰਕੇ ਇੱਥੇ ਫਿਰ ਹੋਰ ਸਾਧਨ ਦੇ ਨਾਲ ਨਹੀਂ ਆਇਆ ਜਾਂਦਾ ਸੀਗਾ। ਤਾਂ ਇਹ ਸਾਰਾ ਚਾਰੇ ਪਾਸੇ ਜਿਹੜਾ ਇਹ ਪਾਣੀ ਦੇ ਵਿੱਚ ਘਿਰਿਆ ਹੋਇਆ, ਔਰ ਜਦੋਂ ਕੋਈ ਫਿਰ ਦੁਸ਼ਮਣ ਪਾਣੀ ਦੇ ਵਿੱਚ ਆਉਂਦਾ ਸੀ, ਉਹਨੂੰ ਉੱਥੇ ਹੀ ਜਿਹੜਾ ਹੈਗਾ ਨੱਪ ਲਿਆ ਜਾਂਦਾ ਸੀਗਾ, ਜਾਂ ਫਿਰ ਉਹਦੇ 'ਤੇ ਹਮਲਾਵਰ ਹੋ ਜਾਂਦੇ ਸੀਗੇ ਇੱਥੇ ਦੀ ਸੈਨਾ, ਤੇ ਰਾਜਾ ਇਸ ਤਰ੍ਹਾਂ ਬਚ ਜਾਂਦਾ ਸੀਗਾ। ਤਾਂ ਇਹ ਉਸੇ ਨੂੰ ਮੁੱਖ ਰੱਖ ਕੇ ਡਿਫੈਂਸ ਦੇ ਲਈ, ਔਰ ਖਾਸ ਤੌਰ 'ਤੇ ਵੀ ਕੋਈ ਵੀ ਤਰ੍ਹਾਂ ਦੇ ਨਾਲ, ਕਿਸੇ ਵੀ ਤਰ੍ਹਾਂ ਦੇ ਨਾਲ ਦੁਸ਼ਮਣ ਜਿਹੜਾ ਹੈਗਾ ਉਹ ਹਮਲਾ ਨਾ ਕਰ ਸਕੇ, ਉਹਦੇ ਲਈ ਫਿਰ ਇਹਨੂੰ ਵਰਤਿਆ ਗਿਆ। 1405 ਤੋਂ ਲੈ ਕੇ 1600 ਤੱਕ, ਯਾਨੀ ਕਿ 200 ਸਾਲ ਤੱਕ ਇਸ ਕਿਲ੍ਹੇ ਨੂੰ ਵਰਤਿਆ ਗਿਆ। ਅੰਦਰ ਤੇ ਦਿਖਾਉਣਾ ਸੀਗਾ ਕਿਲ੍ਹਾ, ਪਰ ਅੱਜ ਇਹ ਕਹਿੰਦੇ ਬੰਦ ਕੀਤਾ ਹੋਇਆ, ਅੱਜ ਅੰਦਰ ਨਹੀਂ ਜਾ ਸਕਦੇ, ਪਰ ਬਾਹਰੋਂ ਦੇਖੋ ਇਹਦੀ ਦਿੱਖ ਬਾਈ ਜੀ। ਤਾਂ ਅੱਜ ਵੀ ਲੋਕ ਇੱਥੇ ਆਉਂਦੇ ਆ ਤੇ ਇਸ ਦੀ ਜਾਣਕਾਰੀ ਲੈਂਦੇ ਨੇ ਲੋਕ, ਖਾਸ ਤੌਰ 'ਤੇ ਗਾਈਡ ਲੈ ਕੇ ਆਉਂਦੇ ਨੇ ਲੋਕ, ਜਿਹੜਾ ਇਸ ਸਾਰੇ ਦੀ ਜਾਣਕਾਰੀ ਦਿੰਦਾ ਹੈ। ਔਰ ਇੱਥੇ ਹਰ ਇੱਕ ਇਮਾਰਤ ਹੈ ਜਿਹੜੀ, ਇਮਾਰਤ ਦੇ ਉੱਤੇ ਨਾ ਵੀ ਇਹ ਇਮਾਰਤਾਂ ਪੁਰਾਣੀਆਂ ਕਿਸੇ ਤਰ੍ਹਾਂ ਦੇ ਨਾਲ ਗੰਦੀਆਂ ਨਾ ਹੋ ਸਕਣ, ਪੰਛੀ ਇਹਨਾਂ ਨੂੰ ਖਰਾਬ ਨਾ ਕਰ ਸਕਣ, ਉਹਦੇ ਲਈ ਵਾੜ ਲਗਾਈ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿਨਾਰਿਆਂ ਦੇ ਉੱਤੇ ਉਹ ਦਿਖਦੀਆਂ ਜੀ ਤਾਰਾਂ, ਇਹਨਾਂ ਤਾਰਾਂ ਦੇ ਉੱਤੇ ਵੀ ਪੰਛੀ ਨਾ ਬੈਠ ਸਕਣ, ਕੋਈ ਹੋਰ ਚੀਜ਼ ਹੈ ਨਾ, ਉਹਦੇ ਲਈ ਸਪੈਸ਼ਲੀ ਇਹਨਾਂ ਨੇ ਇਹ ਨੁਕਤਾ ਵਰਤਿਆ ਹੋਇਆ। ਤੇ ਇਸ ਦੇ ਆਧਾਰ ਦੇ ਉੱਤੇ ਹੀ ਜਿਹੜਾ ਇਹਦੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ। ਤੇ ਇਹ ਕਿਲ੍ਹਾ ਜਿਹੜਾ, ਇਹ ਕਿਲ੍ਹੇ ਦੇ ਅੰਦਰਲੀ ਸਾਈਡ ਜਦੋਂ ਤੁਸੀਂ ਡਰੋਨ ਦੇ ਵਿੱਚ ਵੀ ਸ਼ੋਟ ਦੇਖੋਗੇ, ਇੰਨਾ ਵਿਹੜਾ ਹੈ, ਇੰਨਾ ਜ਼ਿਆਦਾ, ਉਹਦੇ ਵਿੱਚ ਵੀ ਫਿਰ ਕਿਸ਼ਤੀਆਂ ਖੜ੍ਹਦੀਆਂ ਸੀਗੀਆਂ ਇੱਥੇ। ਤੁਸੀਂ ਪੁਰਾਤਨ ਤਸਵੀਰ ਵੀ ਵੇਖ ਲਿਓ, ਤੁਹਾਨੂੰ ਪੁਰਾਣੀ ਤਸਵੀਰ ਵੀ, 19ਵੀਂ ਸਦੀ ਦੀ ਤਸਵੀਰ ਵੀ ਗੂਗਲ ਤੋਂ ਮਿਲ ਜੇਗੀ। ਤਾਂ ਇਹ ਕਿਲ੍ਹਾ ਜੀ ਤੁਹਾਨੂੰ ਦਿਖਾਇਆ ਅਸੀਂ ਸਰਮਿਓਨੇ ਪਿੰਡ ਦਾ, ਸਿਰਮਿਓਨੇ ਵੀ ਕਿਹਾ ਜਾਂਦਾ ਜਿਹਨੂੰ ਇਟਲੀ ਦੀ ਭਾਸ਼ਾ ਦੇ ਵਿੱਚ। ਤੇ ਅੱਜ ਵੀ ਇਹ ਕਿਲ੍ਹੇ ਦੇ ਆਧਾਰ ਦੇ ਉੱਤੇ ਔਰ ਕਿਲ੍ਹੇ ਨੂੰ ਵੇਖਣ ਦੇ ਲਈ ਜਿੱਥੇ ਲੋਕ ਆਉਂਦੇ ਆ, ਉੱਥੇ ਝੀਲ ਹੋਣ ਕਰਕੇ ਪਰਲੀ ਸਾਈਡ ਉੱਥੇ ਬੋਟਿੰਗ ਕਰਦੇ ਨੇ ਲੋਕ, ਘੁੰਮਦੇ ਨੇ, ਦੂਰੋਂ ਦੂਰੋਂ ਆਉਂਦੇ ਨੇ। ਉਹਨਾਂ ਦੇ ਲਈ ਜਿੱਥੇ ਟਿਕਟਾਂ ਜਿਹੜੀਆਂ ਰੱਖੀਆਂ ਗਈਆਂ, ਉੱਥੇ ਜਦੋਂ ਉਹ ਇੱਥੇ ਖਾਂਦੇ ਪੀਂਦੇ ਆ ਤਾਂ ਉਹ ਜਿਹੜੀ ਜਿੰਨੀ ਵੀ ਆਮਦਨ ਹੁੰਦੀ ਹੈ ਬਾਈ, ਤਾਂ ਉਹ ਸਾਰੀ ਇਸ ਪਿੰਡ ਦੇ ਪੰਚਾਇਤ ਦੇ ਕੋਲ ਜਾਂਦੀ ਹੈ। ਔਰ ਇਹ ਕੰਢਾ ਹੈ, ਵੇਖੋ ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆਊਗਾ। ਤੇ ਇਸ ਪਾਣੀ ਦੇ ਵਿੱਚ ਫਿਰ ਜਦੋਂ ਹਮਲਾਵਰ ਹੋ ਕੇ ਦੁਸ਼ਮਣ ਆਉਂਦਾ ਸੀਗਾ, ਉਸ ਦੇ ਲਈ ਡਿਫੈਂਸਿਵ ਇਹ ਕਿਲ੍ਹਾ ਬਣਾਇਆ ਹੋਇਆ ਸੀ। ਸੋ ਮੀਂਹ ਪੈ ਰਿਹਾ ਅੱਜ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਬਾਈ ਜਿਹੜੀਆਂ ਇਹਨਾਂ ਲੋਕਾਂ ਨੇ ਸੰਭਾਲੀਆਂ ਹੋਈਆਂ ਨੇ, ਜਿਨ੍ਹਾਂ ਦੀ ਜਾਣਕਾਰੀ ਲੋਕ ਲੈਣ ਆਉਂਦੇ ਨੇ ਦੂਰੋਂ ਦੂਰੋਂ। ਪਰ ਫਿਰ ਉਹੀ ਨਿਰਾਸ਼ਤਾ ਸਾਡੇ ਪੱਲੇ ਪੈ ਜਾਂਦੀ ਜਦੋਂ ਅਖੀਰ ਦੇ ਵਿੱਚ ਅਸੀਂ ਆਪਣੀ ਗੱਲ ਕਰਦੇ ਹਾਂ ਤਾਂ ਆਪਾਂ ਉਹ ਚੀਜ਼ਾਂ ਨੂੰ ਨਹੀਂ ਸੰਭਾਲ ਸਕੇ ਜਿਨ੍ਹਾਂ ਬਾਰੇ ਅਸੀਂ ਆਪਣੇ ਲੋਕ, ਸਾਡੇ ਆਪਣੇ ਲੋਕ ਜਾਣਕਾਰੀ ਲੈ ਸਕਦੇ ਸੀਗੇ ਜਾਂ ਹੋਰ ਲੋਕ ਬਾਹਰੋਂ ਆ ਕੇ ਜਾਣਕਾਰੀ ਲੈ ਸਕਣ। ਹਾਂ, ਬੋਰਡਾਂ ਦੇ ਉੱਤੇ ਲਿਖਿਆ ਤਾਂ ਹੋਇਆ ਵੀ ਇੱਥੇ ਐਵੇਂ ਹੁੰਦਾ ਸੀ, ਉਹ ਹੁੰਦਾ ਸੀ, ਪਰ ਉਹ ਪੁਰਾਤਨ ਚੀਜ਼ਾਂ, ਪੁਰਾਣਾ ਇਤਿਹਾਸ, ਉਸ ਤਰ੍ਹਾਂ ਦੀਆਂ ਬਿਲਡਿੰਗਾਂ, ਉਸ ਤਰ੍ਹਾਂ ਦੀਆਂ ਇਮਾਰਤਾਂ ਸਾਡੇ ਕੋਲ ਬਚੀਆਂ ਨਹੀਂ ਆ। ਖੈਰ, ਜਿੰਨੀਆਂ ਕੁ ਬਚੀਆਂ ਮੈਂ ਕਹਿੰਦਾ ਉਨੀਆਂ ਹੀ ਸਾਂਭ ਲਈਏ ਅਸੀਂ, ਜਾਂ ਕੋਸ਼ਿਸ਼ ਕਰੀਏ ਵੀ ਜੇ ਤੁਸੀਂ ਨਵੀਨੀਕਰਨ ਵੀ ਕਰਦੇ ਹੋ, ਕਿਉਂਕਿ ਇਹ ਲੋਕ ਜਦੋਂ ਕੋਈ ਚੀਜ਼ ਇੱਥੇ ਨਵੀਨਤਮ ਵੀ ਨਵੀਂ ਵੀ ਬਣਾਉਣੀ ਹੁੰਦੀ ਹੈ ਨਾ ਬਾਈ, ਤਾਂ ਉਹਨੂੰ ਉਸੇ ਤਰ੍ਹਾਂ ਦਾ ਰੂਪ ਦਿੰਦੇ ਆ। ਉਸੇ ਤਰ੍ਹਾਂ ਦੀਆਂ ਪਹਿਲਾਂ ਦੇਖਦੇ ਆ ਵੀ ਇੱਟਾਂ ਕਿਵੇਂ ਦੀਆਂ ਲੱਗੀਆਂ ਸੀ, ਬਿਲਕੁਲ ਉਸੇ ਤਰ੍ਹਾਂ ਦਾ ਰੂਪ ਦਿੱਤਾ ਜਾਂਦਾ। ਜਿੱਥੇ ਕਹਿੰਦੇ ਭੂਚਾਲ ਵੀ ਆ ਜੇ ਨਾ, ਭੂਚਾਲ ਦੇ ਵਿੱਚ ਕੋਈ ਇਮਾਰਤਾਂ ਟੇਢੀਆਂ ਹੋ ਗਈਆਂ, ਤਹਿਸ ਨਹਿਸ ਹੋ ਗਈਆਂ, ਤਾਂ ਉਹਨਾਂ ਨੂੰ ਇਹ ਨਹੀਂ ਵੀ ਸਾਰੀਆਂ ਢਾਹ ਕੇ ਜੀ ਨਾ, ਉਹਨਾਂ ਨੂੰ ਸਪੋਰਟਾਂ ਸਪੂਟਾਂ ਲਾ ਕੇ ਖੜ੍ਹਾ ਕਰ ਲਿਆ ਜਾਂਦਾ। ਇਸ ਤਰ੍ਹਾਂ ਦੇ ਲੋਕ ਹੈ ਇਹ ਜਿਹੜੇ ਆਪਣੇ ਇਤਿਹਾਸ ਨੂੰ ਬਚਾਉਣ ਦੇ ਲਈ ਕੰਮ ਕਰ ਰਹੇ ਨੇ ਤੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਸੋ ਬਾਈ ਜੀ, ਇਹ ਸੀ ਸਰਮਿਓਨੇ ਦਾ ਕਿਲ੍ਹਾ, ਜਿਹਨੂੰ ਸਿਰਮਿਓਨੇ ਵੀ ਕਿਹਾ ਜਾਂਦਾ, ਤਾਂ ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਆ। ਹੋਰ ਬਹੁਤ ਸਾਰੀਆਂ ਚੀਜ਼ਾਂ ਇੱਥੇ ਇਤਿਹਾਸਕ ਨੇ, ਬਹੁਤ ਸਾਰੀਆਂ, ਕਿਵੇਂ ਲੋਕਾਂ ਦਾ ਰਹਿਣ ਸਹਿਣ ਆ ਜਾਂ ਇੱਥੋਂ ਦੇ ਲੋਕ ਕਿਵੇਂ ਕੰਮ ਕਰਦੇ ਨੇ। ਸਾਡੇ ਪੰਜਾਬੀ ਭਰਾ ਵੀ ਇੱਥੇ ਬਹੁਤ ਸਾਰੇ ਖੇਤੀ ਦੇ ਵਿੱਚ ਜ਼ਿਆਦਾਤਰ ਕੰਮ ਜਿਹੜੇ ਹੈਗੇ ਆ ਉਹ ਕਰ ਰਹੇ ਨੇ। ਆਪਣੇ ਜਿੰਨੇ ਵੀ ਇੱਥੇ ਪੰਜਾਬੀ ਵਸੇ ਹੋਏ ਨੇ, ਤਾਂ ਉਹ ਖੇਤਾਂ ਦੇ ਵਿੱਚ ਕਿਵੇਂ ਕੰਮ ਕਰਦੇ ਨੇ, ਕਿਵੇਂ ਖੇਤੀ ਕੀਤੀ ਜਾਂਦੀ ਹੈ, ਕਿਵੇਂ ਪਸ਼ੂਆਂ ਦਾ ਧੰਦਾ ਕੀਤਾ ਜਾਂਦਾ ਹੈ, ਉਹਦੇ ਬਾਰੇ ਕੋਸ਼ਿਸ਼ ਕਰਾਂਗਾ, ਕਿਉਂਕਿ ਬਾਈ ਇੱਥੇ ਮੇਰੇ ਕੋਲ ਇੱਥੇ ਰਹਿਣ ਦੇ ਲਈ ਦਿਨ ਇੱਕ ਦੋ ਹੀ ਨੇ। ਸੋ ਜਿੰਨਾ ਕੁ ਹੋ ਸਕਿਆ ਜਾਣਕਾਰੀ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਨੂੰ ਅਸੀਂ ਦਿਖਾ ਸਕੀਏ, ਉਹਦੇ ਲਈ ਕੋਸ਼ਿਸ਼ ਕਰਾਂਗਾ। ਇਸ ਵੀਡੀਓ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।